ਇੱਕ ਦਰਜਨ ਤੋਂ ਵੱਧ ਗੱਡੀਆਂ ਇਸ ਕਾਫਲੇ ਦੇ ਵਿੱਚ ਨੇ। ਕਰੜੇ ਸੁਰੱਖਿਆ ਪ੍ਰਬੰਧਾਂ ਹੇਠ ਜੋ ਪਹੁੰਚੀ ਹੈ, ਸਰਚ ਆਪਰੇਸ਼ਨ ਨਿਸ਼ਾਨਦੇਹੀ ਲਈ ਲਿਆਂਦਾ ਜਾ ਰਿਹਾ ਹੈ। ਦੇਖ ਸਕਦੇ ਹੋ ਗੱਡੀਆਂ ਤੇ ਵਿਜੀਲੈਂਸ ਦੀ ਅੱਜ ਮਜੀਠਾ ਵਿਖੇ ਪਹੁੰਚੀ ਹੈ ਤੇ ਕੱਲ੍ਹ ਹਿਮਾਚਲ ਦੇ ਰਿਪੋਰਟਰਾਂ ਲੈ ਕੇ ਗਏ ਸੀ ਕਾਫੀ ਪੁਰਾਣਾ।
ਇੱਥੇ ਨਹੀਂ ਆਉਣ ਦੇ ਰਹੇ ਸੀ ਮੈਨੂੰ। ਮੇਰਾ ਦਫ਼ਤਰ ਹੈ, ਮੈਨੂੰ ਮੈਂ ਆਪਣੀ ਕਨਸਟੀਟਿਊਂਸੀ 'ਚ ਫਿਰ ਨਹੀਂ ਸਕਦੀ?
ਨਹੀਂ, ਬਿਲਕੁਲ।
ਫਿਰ ਮੈਨੂੰ ਕਿਸ ਹੱਕ ਨਾਲ ਰੋਕ ਰਹੇ ਸੀਗੇ?
ਓਨਲੀ ਥਿੰਗ is ਜਿਹੜਾ ਉੱਥੇ ਬਸ ਸਰਚ ਹੋ, that is all.
ਇੱਕ ਮਿੰਟ।
ਉਸ ਤੋਂ ਬਾਅਦ ਜਦੋਂ ਹੀ ਸਰਚ ਕੰਪਲੀਟ
ਤੁਸੀਂ ਸਰਚ ਕਰਨੀ ਹੈ ਜੀ, ਸੱਦ ਕੇ ਸਰਚ ਕਰੋ ਤੁਸੀਂ, ਕਿਉਂਕਿ ਵਿਜੀਲੈਂਸ ਨੇ ਸਾਡਾ ਘਰ ਸਰਚ ਕੀਤਾ ਹੈ। ਮੈਂ ਸੀਗੀ ਉੱਥੇ, ਮੈਂ ਹਰ ਕਮਰਾ ਦਿਖਾਇਆ ਉਹਨਾਂ ਨੂੰ, ਠੀਕ ਹੈ? ਮੈਂ ਕਿਤੇ ਬਿਲਕੁਲ ਨਹੀਂ ਰੋਕਿਆ ਉਹਨਾਂ ਨੂੰ। ਇੱਥੇ ਸਰਚ ਹੋ ਚੁੱਕੀ ਹੈ, ਵਿਜੀਲੈਂਸ ਵਾਲਿਆਂ ਨੇ ਸਰਚ ਕੀਤੀ ਹੈ, ਉਹ ਦੁਬਾਰਾ ਕਰਨਾ ਚਾਹੁੰਦੇ ਆ, ਪਲੀਜ਼ ਕਰਨ ਸਰਚ। ਮੈਂ ਉਹਨਾਂ ਨੂੰ ਹਰ ਕਮਰਾ ਦਿਖਾਊਂ। I have no problem. I want justice.
ਉਹਨਾਂ ਦੇ ਦਫ਼ਤਰ ਜਿੱਥੇ ਕਿ ਕੀਤੀ ਗਈ ਹੈ ਜੋ ਕਿ
ਮਜੀਠੀਆ ਸਾਹਿਬ ਨੇ ਕੀ ਕਿਹਾ ਸੀ?
ਕਿੰਨੇ ਚਿਰ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਸਾਨੂੰ 9 ਸਾਲ ਹੋ ਗਏ।
9 ਸਾਲ ਹੋ ਗਏ। ਬਿਕਰਮ ਮਜੀਠੀਆ ਨੂੰ ਲੈ ਕੇ ਆਏ ਸਨ, ਕੀ ਗੱਲਬਾਤ ਹੋਈ ਹੈ, ਕੀ ਪੁੱਛਗਿੱਛ ਤੁਹਾਡੇ ਕੋਲ ਕੀਤੀ?
ਬਸ ਜੀ, ਚੜ੍ਹਦੀ ਕਲਾ ਦਾ ਹੀ ਮੈਸੇਜ ਦਿੱਤਾ ਜੀ ਸਾਰਿਆਂ ਨੂੰ। ਮਜੀਠੀਆ ਸਾਹਿਬ ਵੀ ਚੜ੍ਹਦੀ ਕਲਾ 'ਚ ਨੇ।
ਨਹੀਂ, ਇਹ ਤੁਹਾਡੇ ਕੋਲ ਉਹਨਾਂ ਨੇ ਕੋਈ ਤੁਹਾਡੇ ਕੋਲ ਵੀ ਪੁੱਛਿਆ ਕੁਛ?
ਨਹੀਂ ਜੀ ਸਰ।
ਤੁਹਾਡੇ ਕੋਲ ਕੋਈ ਪੁੱਛ ਗਿੱਛ ਨਹੀਂ ਕੀਤੀ। ਤੇ ਇੰਨੀ ਦੇਰ ਤੁਸੀਂ ਅੰਦਰ ਹੀ ਰਹੇ, ਇਕੱਲੇ ਰਹੇ ਕਿ ਨਾਲ ਹੈਗਾ ਸੀ ਤੁਹਾਡੇ?
ਨਹੀਂ ਜੀ, ਮਜੀਠੀਆ ਸਾਹਿਬ ਹੀ ਸੀ।
ਮਜੀਠੀਆ ਸਾਹਿਬ ਸੀ।
ਕੀ ਗੱਲਬਾਤ ਕੀ ਹੋਈ, ਤੁਹਾਨੂੰ ਪਤਾ ਕੁਛ ਕੀ ਗੱਲਬਾਤ ਹੋਈ?
ਚਰਨਜੀਤ ਕੌਰ।
ਇਹ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ?
ਦੱਸਿਆ ਤਾਂ ਹੈਗਾ ਭਾਜੀ, 9 ਸਾਲ ਤੋਂ ਇੱਥੇ ਰਹਿ ਰਹੇ।
ਬਿਕਰਮ ਮਜੀਠੀਆ ਨੂੰ ਲੈ ਕੇ ਪਹੁੰਚੇ, ਕੀ ਗੱਲਬਾਤ ਹੋਈ ਹੈ ਜੀ ਅੰਦਰ?
ਵਿਕਰਮ ਜੀ ਨੂੰ ਤੁਸੀਂ ਦੇਖਿਆ?
ਹਾਂਜੀ, ਨਾਲ ਹੀ ਰਹਿ ਰਹੇ ਹੋ।
ਤੇ ਕੀ ਗੱਲਬਾਤ ਹੋਈ ਹੈ?
ਬੈਠੇ ਰਹੇ ਜੀ ਇੱਥੇ?
ਰਹਿਣ ਘੰਟੇ 2 ਘੰਟੇ ਦਾ ਟਾਈਮ ਤੇ ਲੱਗਾ।
ਘੰਟਾ ਡੇਢ। ਕੀ ਕਰਦੇ ਕੀ ਰਹੇ ਹੋ? ਕੋਈ ਇੱਥੇ ਕੋਈ ਫੀਤੇ ਫੁੱਤੇ ਮਾਰਦੇ ਰਹੇ ਜਿਹੜੀ ਵਿਜੀਲੈਂਸ
ਜਿਹੜੀ ਟੀਮਾਂ ਪਹੁੰਚੀ, ਕੀ ਕੀਤਾ ਉਹਨਾਂ ਨੇ?
ਨਹੀਂ ਜੀ।
ਫੁੱਲ ਅਪਲਾਈ ਕੀਤੀ?
ਹਾਂਜੀ, ਤਲਾਸ਼ੀ ਕੀਤੀ ਸੀ ਤੇ ਪਰ ਕੁਝ ਮਿਲਿਆ ਨਹੀਂ ਤੇ ਦਸਤਾਵੇਜ਼ ਵੇਖੇ ਉਹਨਾਂ ਨੇ, ਡਾਕੂਮੈਂਟ ਕੋਈ, ਪਰ ਕੁਝ ਨਹੀਂ ਮਿਲਿਆ ਤੇ ਇਸ ਕਰਕੇ ਚਲੇ ਗਏ।
ਇੱਕ ਕਹਿੰਦੇ ਪੇਂਟਰ ਪਿਆ ਸੀ ਅੰਦਰ ਤੇ ਲੈਪਟਾਪ ਪਿਆ ਸੀ।
ਨਹੀਂ ਜੀ, ਕੱਖ ਨਹੀਂ ਹੈਗਾ।
ਲੈ ਕੇ ਆਏ ਜੀ?
ਕੁਝ ਨਹੀਂ ਹੈਗਾ, ਉਹ ਬਾਹਰੋਂ ਉਹਨਾਂ ਨੇ ਆਪਣਾ ਲਿਆਂਦਾ।
ਆਪਣਾ ਲੈ ਕੇ ਆਏ ਸਰ।
ਵਿਕਰਮ ਜੀ ਨਾਲ ਤੁਹਾਡੀ ਗੱਲ ਹੋਈ, ਕੀ ਕਹਿੰਦੇ ਸੀਗੇ?
ਚੜ੍ਹਦੀ ਕਲਾ ਦੇ ਮੈਸੇਜ ਦਿੱਤਾ ਬਸ। ਹਾਂਜੀ।
ਪੱਗ ਬੰਨੀ ਸੀਗੀ, ਟੌਰ ਪੂਰਾ ਸੀਗਾ ਜੀ?
ਹਾਂਜੀ। ਪੱਗ ਬੰਨੀ ਸੀ ਭਾਜੀ।
ਟੌਰ ਪੂਰਾ ਸੀਗਾ, ਪਹਿਲੇ ਵਾਲਾ ਸੀਗਾ?
ਪੂਰਾ ਹੀ ਜੀ।
ਜੀ ਜੀ, ਬਹੁਤ।
ਇੱਥੋਂ ਕੁਝ ਲੈ ਕੇ ਗਏ ਨੇ, ਕੁਝ ਮਿਲਿਆ?
ਨਹੀਂ ਜੀ, ਕੁਝ ਨਹੀਂ।
ਤੁਹਾਨੂੰ ਕੋਈ ਬਦਸਲੂਕੀ ਨਾ ਬੋਲਦੇ?
ਨਹੀਂ ਮੈਮ, ਸਾਈਨ ਦਾ
ਨਹੀਂ ਜੀ।
ਦੇਖੋ ਜੀ, ਸਾਈਨ ਤਾਂ ਉਹਨਾਂ ਨੇ ਧੱਕੇ ਨਾਲ ਸਾਰਿਆਂ ਤੋਂ ਕਰਾਏ ਨੇ। ਹਾਂ, ਧੱਕੇਸ਼ਾਹੀ ਸਾਰੀ ਜਗ੍ਹਾ ਚੱਲ ਰਹੀ ਹੈ, ਇਹ ਸਾਰਿਆਂ ਨੂੰ ਪਤਾ ਹੈ। ਹੁਣ ਇਹਨਾਂ ਨਾਲ ਜਿਹੜਾ ਕੁਝ ਹੋਇਆ ਹੈ, ਤੁਸੀਂ ਆਪ ਦੇਖ ਲਿਆ ਹੈ।
ਚਲੋ ਜੀ।
ਤੇ
ਇੱਕ ਮਿੰਟ, ਧੱਕੇ ਨਾਲ ਨਾ ਮਾਰੋ, ਧੱਕੇ ਨਾਲ ਮਾਰੋ।
ਜਸ ਇਹ ਆਫਿਸ ਮੈਡਮ ਗੁਰਮੀਤ ਕੌਰ ਮਜੀਠੀਆ ਜੀ ਦਾ ਹੈਗਾ, ਅਫੀਸ਼ੀਅਲ ਆਫਿਸ ਸੀ ਉਹਨਾਂ ਦਾ। ਅੰਦਰ ਰਹਿਣਾ ਤੇ ਉਹਨਾਂ ਦੇ ਜਿਹੜੇ ਐਡਵੋਕੇਟ ਸੀ, ਉਹਨਾਂ ਦਾ ਅੰਦਰ ਜਾਣਾ ਜ਼ਰੂਰੀ ਸੀ। ਜਿਹੜੀ ਸਰਚ ਟੀਮ ਨੇ ਸਰਚ ਕੀਤੀ ਹੈ, ਉਹਨਾਂ ਨੇ ਕਿਸੇ ਨੂੰ ਵੀ ਅੰਦਰ ਐਂਟਰ ਨਹੀਂ ਕਰ ਦਿੱਤਾ। ਦੋਨੋਂ ਪਾਸੇ ਬੈਰੀਅਰ ਲਾ ਦਿੱਤੇ ਗਏ ਔਰ ਅੰਦਰ ਕੀ ਕੀਤਾ, ਕੀ ਨਹੀਂ ਕੀਤਾ, ਕੁਛ ਨਹੀਂ ਕਿਹਾ ਜਾਂਦਾ, ਇਹ ਤੇ ਸਰਚ ਟੀਮ ਨੂੰ ਪਤਾ ਹੋਵੇ। ਦੇਖੋ, ਸਾਡੇ ਜਿਹੜੇ ਐਡਵੋਕੇਟ ਮੋਹਾਲੀ ਕੋਰਟ ਪਰਸੂ ਕਰ ਰਹੇ ਨੇ, ਉਹ ਕੱਲ ਪੇਸ਼ੀ ਹੈਗੀ ਹੈ ਮਜੀਠੀਆ ਸਾਹਿਬ ਦੀ, ਉੱਥੇ ਆਪਣਾ ਪੱਖ ਰੱਖਣ।
ਕਿੰਨਾ ਚਿਰ ਪੁੱਛਗਿੱਛ ਕੀਤੀ ਜਾਂਦੀ ਰਹੀ ਹੈ ਜੀ?
ਦੇਖੋ, ਅਸੀਂ ਤੇ ਬਾਹਰ ਸੀ, ਸਾਨੂੰ ਇਸ ਬਾਰੇ ਕੀ ਪਤਾ, ਸਾਨੂੰ ਅੰਦਰ ਐਂਟਰ ਹੁੰਦੇ ਫੇਰ ਹੀ ਪਤਾ ਹੁੰਦਾ ਨਾ, ਅਸੀਂ ਤੇ ਬਾਹਰ ਖੜੇ।
ਪ੍ਰਕਿਰਿਆ 'ਚ ਇਹ ਮੁੱਦਾ ਜਿਹੜਾ ਉਹ ਜ਼ਰੂਰ ਚੱਕਿਆ ਜਾਊਗਾ।
ਨਹੀਂ, ਜਦੋਂ ਡੈਫੀਨੇਟਲੀ ਐਡਵੋਕੇਟ ਦੱਸਣਗੇ ਕਿ ਕੱਲ ਜਿਹੜੀ ਸਰਚ ਹੋਈ ਉਹਦੇ ਵਿੱਚ ਨਾ ਤੇ ਮੌਜੂਦਾ ਐਮਐਲਏ ਸਾਹਿਬ ਨੂੰ ਜਿਨ੍ਹਾਂ ਦਾ ਆਫਿਸ ਸੀ ਤੇ ਨਾ ਸੀ ਕਿਸੇ ਲੀਗਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਚਰਨਜੀਤ ਕੌਰ। ਹਾਂਜੀ, ਇੱਥੇ ਆਏ ਸੀ ਮਜੀਠੀਆ ਸਾਹਿਬ ਦੇ ਜਿਹਦੇ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਆਈ ਸੀ ਤੇ ਪਰ ਉਹਨਾਂ ਦੇ ਪੂਰਾ ਹੀ ਉਹ ਇਸ ਤਰ੍ਹਾਂ ਦਾ ਰੋਹਬ ਪੋਸ਼, ਪੂਰੀ ਪੱਗ ਬੰਨੀ, ਮੁੱਛਾਂ ਨੂੰ ਵੱਟ ਦੇ ਕੇ ਉਹਨਾਂ ਚੜ੍ਹਦੀ ਕਲਾ ਦਾ ਹੱਥ ਖੜਾ ਕੀਤਾ ਤੇ ਫਿਰ ਉਹ ਟੀਮ ਨੇ ਆਪਣੀ ਜਾਂਚ ਸ਼ੁਰੂ ਕੀਤੀ ਸੀ, ਜਿਸ ਦੇ ਦੌਰਾਨ ਸਾਨੂੰ ਤੇ ਸਵੇਰ ਤੋਂ ਹੀ ਕਮਰੇ 'ਚ ਬੰਦ ਕੀਤਾ ਹੋਇਆ ਸੀ ਤੇ ਜਾਂਚ ਸ਼ੁਰੂ ਕੀਤੀ ਤੇ ਕੁਛ ਵੀ ਤਲਾਸ਼ੀ ਦੇ ਦੌਰਾਨ ਕੋਈ ਵੀ ਚੀਜ਼ ਉਹਨਾਂ ਨੂੰ ਨਹੀਂ ਮਿਲੀ ਤੇ ਫਿਰ ਉਹ ਖਾਲੀ ਹੱਥ ਚਲੇ ਗਏ ਨੇ ਇੱਥੋਂ, ਸਾਈਨ ਕਰਾ ਕੇ ਗਏ। ਤੇ ਮਜੀਠੀਆ ਸਾਹਿਬ ਦਾ ਤੇ ਇੱਕ ਮੈਸੇਜ ਸੀ, ਚੜ੍ਹਦੀ ਕਲਾ ਦਾ ਮੈਸੇਜ ਸੀ ਉਹਨਾਂ ਦਾ ਕਿ ਮੈਂ ਚੜ੍ਹਦੀ ਕਲਾ ਵਿੱਚ ਹੈਗਾ ਤੇ ਮੇਰੇ ਸਮਰਥਕਾਂ ਨੂੰ ਚੜ੍ਹਦੀ ਕਲਾ ਦਾ ਮੈਸੇਜ ਦਿਓ। ਤੇ ਜਾਣ ਲੱਗੇ ਟਾਟਾ ਬਾਏ ਬਾਏ ਕਰਕੇ ਗਏ ਆ। ਆਲੇ ਦੁਆਲੇ ਲੋਕ ਚੜੇ ਹੋਏ ਸੀ ਕੋਠਿਆਂ ਤੇ, ਤੇ ਉਹਨਾਂ ਨੂੰ ਵੀ ਉਹਨਾਂ ਨੇ ਬਾਏ ਬਾਏ। ਜਾਣ ਲੱਗੇ ਮਜੀਠੀਆ ਸਾਹਿਬ ਗੇਟ ਦੇ ਅੰਦਰ ਬਾਹਰ ਖਲੋ ਕੇ ਟਾਟਾ ਕਰਕੇ, ਮੁੱਛਾਂ ਨੂੰ ਵੱਟ ਦੇ ਕੇ ਤੇ ਫਿਰ ਜਾ ਕੇ ਗੱਡੀ 'ਚ ਬੈਠ ਕੇ ਚਲੇ ਗਏ।